ਇਹ ਪੈਸਾ ਇਹਨਾਂ ਨੇ ਕੋਈ ਇਹੋ ਜਿਹੀ ਥਾਂ ਦੇ ਉੱਤੇ ਵਰਤ ਲਿਆ ਵੀ ਨਾ ਤਾਂ ਉਹ ਵਿਆਜ ਆ ਰਿਹਾ ਸੀ। ਉਹਦੇ ਉੱਤੇ ਕੈਗ ਨੇ ਆਬਜੈਕਸ਼ਨ ਵੀ ਕੀਤਾ, ਜਿਹੜੀ ਗਵਰਨਮੈਂਟ ਦੀ ਜਿਹੜੀ ਏਜੰਸੀ ਹੈ ਇੰਡੀਪੈਂਡੈਂਟ, ਜਿਹੜੀ ਸਾਰਾ ਆਡਿਟ ਕਰਦੀ ਹੈ। ਤੇ ਹੁਣ ਜਿਹੜੇ ਕੈਗ ਦੇ ਪਹਿਰੇ ਬਣ ਗਏ ਆ, ਉਹ ਝੂਠੇ ਤਾਂ ਨਹੀਂ ਬਣੇ। ਤੁਸੀਂ ਮੇਰਾ ਬਿਆਨ ਕਹਿ ਸਕਦੇ ਹੋ ਸਿਆਸੀ ਹੈ, ਤੁਸੀਂ ਦੂਜੀ ਪਾਰਟੀ ਦਾ ਬਿਆਨ ਕਹਿ ਸਕਦੇ ਹੋ ਸਿਆਸੀ ਹੈ, ਤੁਸੀਂ ਹੋਰ ਕੋਈ ਵੀ ਬੋਲਿਆ ਤੁਸੀਂ ਕਹਿ ਸਕਦੇ ਹੋ ਸਿਆਸੀ ਹੈ। ਤੇ ਕੈਗ ਦੀ ਰਿਪੋਰਟ ਤਾਂ ਤੁਸੀਂ ਵਿਧਾਨ ਸਭਾ 'ਚ ਆਪ ਪੇਸ਼ ਕੀਤੀ ਹੋਈ। ਇਹਨਾਂ ਨੇ ਇਸ ਵੇਲੇ ਜਿਹੜਾ ਸਬੰਧ ਸੀ ਕਿ ਪ੍ਰਧਾਨ ਮੰਤਰੀ ਤੋਂ ਸਹੀ ਤਰੀਕੇ ਨਾਲ ਕੇਸ ਪੇਸ਼ ਕਰਕੇ ਤੇ ਹੜ੍ਹ ਮਾਰੇ ਲੋਕਾਂ ਵਾਸਤੇ ਕੋਈ ਲਿਆ ਜਾਂਦਾ, ਉਹ ਮੌਕਾ ਗਵਾ ਲਿਆ। ਉੱਥੇ ਗੰਭੀਰਤਾ ਜਿਸ ਪੱਧਰ ਦੀ ਦਿਖਾਈ ਜਾਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਦੇ ਆਉਣ ਤੇ ਨਹੀਂ ਦਿਖਾਈ ਗਈ। ਇਹ ਸਰਕਾਰ ਨੂੰ ਅੱਜ ਨਹੀਂ ਤਾਂ ਕੱਲ੍ਹ ਨੂੰ ਮੰਨਣਾ ਪਏਗਾ।
ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚੋਂ ਲੰਘ ਰਿਹਾ ਹੈ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਬੜਾ ਵੱਡਾ ਨੁਕਸਾਨ ਕਰ ਦਿੱਤਾ ਹੈ। ਇਸ ਨੁਕਸਾਨ ਦੀ ਭਰਪਾਈ ਤਾਂ ਕਦੋਂ ਹੋਵੇਗੀ, ਕਦੋਂ ਨਹੀਂ ਹੋਵੇਗੀ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਫਿਲਹਾਲ ਕੇਂਦਰੀ ਮੰਤਰੀ ਹੋਣ, ਪੰਜਾਬ ਸਰਕਾਰ ਦੇ ਮੰਤਰੀ ਹੋਣ, ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਦਾਅਵੇ ਵੀ ਕਰ ਰਹੇ ਨੇ ਲੋਕਾਂ ਨੂੰ ਰਾਹਤ ਦੇਣ ਦੇ। ਇਹ ਰਾਹਤ ਕਦੋਂ ਮਿਲੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਪ੍ਰਧਾਨ ਮੰਤਰੀ ਵੱਲੋਂ 1600 ਕਰੋੜ ਰੁਪਏ ਦਾ ਐਲਾਨਿਆ ਪੈਕੇਜ ਅਤੇ ਉਸ ਤੋਂ ਬਾਅਦ 12,000 ਕਰੋੜ ਰੁਪਏ ਦੀ ਪੰਜਾਬ ਸਰਕਾਰ ਦੇ ਕੋਲ ਪਏ ਫੰਡਾਂ ਦੇ ਉੱਤੇ ਰੇੜਕਾ ਲਗਾਤਾਰ ਕੇਂਦਰ ਅਤੇ ਪੰਜਾਬ ਸਰਕਾਰ ਦੇ ਵਿੱਚ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ। ਮੇਰੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ DrDaljitSinghCheema, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਚੀਮਾ ਸਾਹਿਬ, ਕੀ ਲੱਗਦਾ ਹੈ, ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਸਰਕਾਰਾਂ ਜਿਹੜੀਆਂ ਨੇ, ਭਾਵੇਂ ਕੇਂਦਰ ਹੈ ਭਾਵੇਂ ਪੰਜਾਬ ਸਰਕਾਰ ਹੈ, ਫੰਡਾਂ ਨੂੰ ਲੈ ਕੇ ਇੱਕ ਦੂਸਰੇ ਦੇ ਉੱਤੇ ਦੋਸ਼ ਪ੍ਰਤੀ ਦੋਸ਼ ਦਾ ਜਿਹੜਾ ਉਹ ਜਿਹੜੀ ਰਾਜਨੀਤੀ ਹੈ ਉਹ ਚੱਲ ਰਹੀ ਹੈ?
ਦੇਖੋ, ਹੁਣ ਹੜ੍ਹਾਂ ਦੀ ਸਮੱਸਿਆ ਚੱਲਦੀ ਨੂੰ ਬੜਾ ਲੰਬਾ ਸਮਾਂ ਹੋ ਗਿਆ। ਮੈਨੂੰ ਵੀ ਵੱਖ-ਵੱਖ ਥਾਵਾਂ ਤੇ ਜਾਣ ਦਾ, ਲੋਕਾਂ ਦੇ ਵਿੱਚ ਵਿਚਰ ਕੇ ਉਹਨਾਂ ਦੇ ਦੁੱਖ ਸੁੱਖ ਨੂੰ ਸਮਝਣ ਦਾ ਮੌਕਾ ਮਿਲਿਆ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਸਾਰੇ ਵੱਡੇ ਦੁਖਾਂਤ ਦੇ ਵਿੱਚ, ਵੱਡੇ ਸੰਕਟ ਦੇ ਵਿੱਚ ਇੱਕ ਤਾਂ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਬਹੁਤ ਫੜੀ ਹੈ, ਸੰਸਥਾਵਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਕਈ ਵੀਰਾਂ ਨੇ ਦੂਜੀਆਂ ਸਟੇਟਾਂ ਚੋਂ ਵੀ ਆ ਕੇ ਪੰਜਾਬ ਦੇ ਦੁਖੀ ਲੋਕਾਂ ਦੀ ਸੇਵਾ ਕੀਤੀ ਹੈ। ਪਰ ਜੇ ਸਰਕਾਰੀ ਪੱਧਰ ਦੀ ਜਿਹੜੀ ਹੈ ਉਹਦਾ ਆਂਕਲਨ ਕੀਤਾ ਜਾਵੇ, ਭਾਵੇਂ ਸੂਬੇ ਦੇ ਪੱਧਰ ਤੇ ਆ ਭਾਵੇਂ ਕੇਂਦਰ ਦੇ ਪੱਧਰ ਤੇ ਆ, ਤੇ ਉੱਥੇ ਬਹੁਤ ਨਿਰਾਸ਼ਤਾ ਹੁੰਦੀ। ਜੇ ਲੋਕਾਂ ਨੂੰ ਕੁਝ ਰਾਹਤ ਮਿਲੀ ਹੈ, ਇੱਕ ਤਾਂ ਜਿਹੜੀ ਕੁਦਰਤ ਨੇ ਦਿੱਤੀ ਹੈ ਵੀ ਮੀਂਹ ਬੰਦ ਹੋ ਗਿਆ, ਨਹੀਂ ਤਾਂ ਸਾਰਿਆਂ ਦੇ ਹੱਥ ਖੜੇ ਸੀ, ਕੋਈ ਚਾਰਾ ਨਹੀਂ ਸੀ। ਤੇ ਜਿਹੜੀ ਮਦਦ ਕਰਨੀ, ਸਹਾਇਤਾ ਕਰਨੀ, ਕੁਛ ਲੋਕਾਂ ਨੂੰ ਚਾਰਾ ਦੇਣਾ, ਤੂੜੀ ਦੇਣੀ, ਲੰਗਰ ਦੀ ਸੇਵਾ ਕਰਨੀ, ਹੋਰ ਡੀਜ਼ਲ ਦੇਣਾ, ਇਹ ਕੰਮ ਵੱਖ-ਵੱਖ ਸੰਸਥਾਵਾਂ ਨੇ ਕੀਤਾ।
ਜਿਹੜੀ ਘਾਟ ਮੈਨੂੰ ਮਹਿਸੂਸ ਹੁੰਦੀ ਹੈ ਕਿ ਇਸ ਮੌਕੇ ਸੂਬੇ ਦੀ ਸਰਕਾਰ ਨੂੰ ਚਾਹੀਦਾ ਹੁੰਦਾ ਕਿ ਸਾਰਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਤੇ ਇਕੱਠੇ ਕਰਕੇ ਤੇ ਮੁਸੀਬਤ ਦਾ ਟਾਕਰਾ ਕਰਨਾ, ਔਰ ਉੱਥੇ ਤਾਂ ਉਲਟੀ ਕਹਾਣੀ ਲੱਗਦੀ ਹੈ। ਉੱਥੇ ਤਾਂ ਸਾਰਾ ਦਿਨ ਹੈ ਕਿ ਨਿਸ਼ਾਨੇ ਲਾਉਣੇ, ਪੋਲੀਟੀਕਲ ਸਟੇਟਮੈਂਟਾਂ ਦੇਣੀਆਂ, ਕਦੀ ਸੈਂਟਰ ਦੇ ਖਿਲਾਫ, ਕਦੀ ਕਿਸੇ ਪੋਲੀਟੀਕਲ ਪਾਰਟੀ ਦੇ ਖਿਲਾਫ, ਕਦੀ ਐਸਜੀਪੀਸੀ ਦੇ ਖਿਲਾਫ। ਉਹਦੇ ਨਾਲ ਜਿਹੜਾ ਅਸਲੀ ਮਕਸਦ ਹੈ ਸਾਡਾ ਨਾ, ਉਹ ਡਿਫੀਟ ਹੋ ਰਿਹਾ।
ਤੁਸੀਂ ਸਰਕਾਰਾਂ ਦਾ ਹਿੱਸਾ ਰਹੇ ਹੋ, ਸਿੱਖਿਆ ਮੰਤਰੀ ਰਹੇ ਹੋ ਤੁਸੀਂ ਵੀ ਸਰਕਾਰ 'ਚ, ਕੀ ਲੱਗਦਾ ਜਿਹੜਾ ਡਿਜ਼ਾਸਟਰ ਜਿਹੜਾ ਫੰਡ ਜਿਹਦੇ ਉੱਤੇ ਰੇੜਕਾ ਬੇਸਿਕਲੀ ਜਿਹੜਾ ਚੱਲ ਰਿਹਾ ਹੈਗਾ ਹੁਣ, ਇਹ ਡਿਜ਼ਾਸਟਰ ਫੰਡ ਦੀ ਸਰਕਾਰਾਂ ਦੇ ਵਿੱਚ ਸਥਿਤੀ ਹੁੰਦੀ ਕੀ ਹੈ ਤੇ ਹੁਣ ਸਥਿਤੀ ਕੀ ਬਣੀ ਹੋਈ ਹੈ? ਭਾਵੇਂ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਨੇ ਉਹ ਆਪਣੇ ਜਿਹੜੇ ਅੰਕੜੇ ਹੁਣ ਪੇਸ਼ ਕਰ ਰਹੇ ਨੇ, ਉਸ ਤੋਂ ਪਹਿਲਾਂ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਫੰਡ ਹੈ ਹੀ ਨਹੀਂ, ਤੇ ਹੋਰ ਮੰਤਰੀਆਂ ਨੇ ਵੀ ਕਿਹਾ ਵੀ ਸਾਡੇ ਕੋਲ ਤਾਂ 12 ਰੁਪਈਏ 13 ਰੁਪਈਏ ਖਰਚ ਨਹੀਂ ਅਸੀਂ ਸਕਦੇ ਇਸ ਫੰਡ ਚੋਂ। ਇਹ ਸਥਿਤੀ ਹੁੰਦੀ ਕੀ ਹੈ ਡਿਜ਼ਾਸਟਰ ਦੀ?
ਦੇਖੋ, ਡਿਜ਼ਾਸਟਰ ਫੰਡ ਤਾਂ ਬੜਾ ਇੱਕ ਕੁਦਰਤੀ ਆਫਤ ਨਾਲ ਨਿਪਟਣ ਵਾਸਤੇ 2005 ਦੇ ਐਕਟ ਦੇ ਮੁਤਾਬਕ ਇੱਕ ਬੜਾ ਸੇਫ ਫੰਡ ਹੈ। 75% ਹਿੱਸਾ ਕੇਂਦਰ ਸਰਕਾਰ ਪਾਉਂਦੀ ਹੈ, 25 ਸੂਬੇ ਦੀ ਸਰਕਾਰ ਪਾਉਂਦੀ। ਉਹਦੇ ਮਾਪਦੰਡ ਬਣੇ ਹੋਏ ਆ ਵੀ ਕਿਵੇਂ ਖਰਚਿਆ ਜਾਣਾ। ਉਹਨੂੰ ਤੁਸੀਂ ਕਿਸੇ ਵੀ ਹੋਰ ਕੰਮ ਵਾਸਤੇ ਡਿਵਰਟ ਨਹੀਂ ਕਰ ਸਕਦੇ, ਬੜਾ ਸਖਤ ਉਹਦੇ ਵਾਸਤੇ ਕਾਨੂੰਨ ਹੈ। ਹੁਣ ਜਿਹੜਾ ਰੌਲਾ ਪੈ ਰਿਹਾ ਨਾ, ਉਹ ਇਸੇ ਕਰਕੇ ਪੈ ਰਿਹਾ ਕਿ ਇਹਨਾਂ ਨੇ ਉਹ ਪੈਸਾ ਕਿਤੇ ਗਲਤ ਪਾਸੇ ਖਰਚ ਲਿਆ, ਨਹੀਂ ਤਾਂ ਸਰਕਾਰ ਦੱਸੇ ਵੀ ਕਿੱਥੇ ਖਰਚ ਲਿਆ, ਖਰਚ ਸਕਦੇ ਨਹੀਂ ਸੀ। ਇਸੇ ਕਰਕੇ ਇਹ ਮੁਕਰਨ ਲੱਗ ਗਈ। ਮੁਕਰਿਆ ਤਾਂ ਜਾਣਾ ਨਹੀਂ, ਅੱਜ ਨਹੀਂ ਕੱਲ੍ਹ ਨੂੰ ਚੀਜ਼ਾਂ ਸਾਹਮਣੇ ਆ ਗਈਆਂ। ਹੁਣ ਕੈਗ ਦੀ ਰਿਪੋਰਟ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਆ ਗਈ 2023 ਦੀ। ਉਹਦੇ ਵਿੱਚ ਇਹ ਸਾਰਾ ਫੰਡ ਜਿਹੜਾ ਹੈਗਾ ਉਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਫੰਡ ਤੁਸੀਂ ਰੱਖਣਾ ਹੁੰਦਾ ਕਿ ਜੇ ਕੋਈ ਕੁਦਰਤੀ ਆਫਤ ਨਾ ਹੋਵੇ, ਇਹ ਹੋਰ ਕਿਤੇ ਨਹੀਂ ਖਰਚਿਆ ਜਾਂਦਾ, ਪਿਆ ਰਹਿੰਦਾ, ਇਹ 'ਤੇ ਤੁਸੀਂ ਵਿਆਜ ਲੈ ਸਕਦੇ ਹੋ, ਕਿਸੇ ਪਾਸੇ ਇਨਵੈਸਟ ਕਰਕੇ FD ਕਰਾ ਲਓ, ਹੋਰ ਕਰਾ ਲਓ। ਇਹ ਪੈਸਾ ਇਹਨਾਂ ਨੇ ਕੋਈ ਇਹੋ ਜਿਹੀ ਥਾਂ ਦੇ ਉੱਤੇ ਵਰਤ ਲਿਆ ਵੀ ਨਾ ਤਾਂ ਉਹ ਵਿਆਜ ਆ ਰਿਹਾ ਸੀ, ਤੇ ਉਹਦੇ ਉੱਤੇ ਕੈਗ ਨੇ ਆਬਜੈਕਸ਼ਨ ਵੀ ਕੀਤਾ, ਜਿਹੜੀ ਗਵਰਨਮੈਂਟ ਦੀ ਜਿਹੜੀ ਏਜੰਸੀ ਹੈ ਇੰਡੀਪੈਂਡੈਂਟ, ਜਿਹੜੀ ਸਾਰਾ ਆਡਿਟ ਕਰਦੀ ਹੈ। ਤੇ ਹੁਣ ਜਿਹੜੇ ਕੈਗ ਦੇ ਪਹਿਰੇ ਬਣ ਗਏ ਆ, ਉਹ ਝੂਠੇ ਤਾਂ ਨਹੀਂ ਬਣੇ। ਤੁਸੀਂ ਮੇਰਾ ਬਿਆਨ ਕਹਿ ਸਕਦੇ ਹੋ ਸਿਆਸੀ ਹੈ, ਤੁਸੀਂ ਦੂਜੀ ਪਾਰਟੀ ਦਾ ਬਿਆਨ ਕਹਿ ਸਕਦੇ ਹੋ ਸਿਆਸੀ ਹੈ, ਤੁਸੀਂ ਹੋਰ ਕੋਈ ਵੀ ਬੋਲਿਆ ਤੁਸੀਂ ਕਹਿ ਸਕਦੇ ਹੋ ਸਿਆਸੀ ਹੈ। ਤੇ ਕੈਗ ਦੀ ਰਿਪੋਰਟ ਤਾਂ ਤੁਸੀਂ ਵਿਧਾਨ ਸਭਾ 'ਚ ਆਪ ਪੇਸ਼ ਕੀਤੀ ਹੋਈ, ਉਸ ਰਿਪੋਰਟ ਦੇ ਵਿੱਚ ਹੀ ਹੈ ਕਿ ਉਹ ਪੈਸਾ ਜਿਹੜਾ ਸਹੀ ਤਰੀਕੇ ਨਾਲ ਇਨਵੈਸਟ ਨਹੀਂ ਹੋਇਆ ਹੋਇਆ, ਉਹਦਾ ਵਿਆਜ ਵੀ ਖਤਮ ਹੋ ਗਿਆ, ਉਹ ਪੈਸਾ ਵੀ ਨਹੀਂ ਲੱਭਦਾ ਪਿਆ ਵੀ ਕਿੱਥੇ ਹੈ। ਕਿਤੇ ਕਿਸੇ ਨਾ ਕਿਸੇ ਥਾਂ ਦੇ ਉੱਤੇ ਸਰਕਾਰ ਨੇ ਉਹਦੀ ਦੁਰਵਰਤੋਂ ਕੀਤੀ ਹੈ। ਇਸ ਲਈ ਸਰਕਾਰ ਚਾਹੁੰਦੀ ਹੈ ਕਿ ਇਹ ਰੌਲਾ ਰੱਪਾ ਪਾ ਕੇ ਤੇ ਇੱਕ ਤਾਂ ਇਹਦੇ ਨਾਲ ਇਹ ਕਰ ਲਿਆ ਕਿ ਇਹਨਾਂ ਨੇ ਇਸ ਵੇਲੇ ਜਿਹੜਾ ਸਬੰਧ ਸੀ ਕਿ ਪ੍ਰਧਾਨ ਮੰਤਰੀ ਤੋਂ ਸਹੀ ਤਰੀਕੇ ਨਾਲ ਕੇਸ ਪੇਸ਼ ਕਰਕੇ ਤੇ ਹੜ੍ਹ ਮਾਰੇ ਲੋਕਾਂ ਵਾਸਤੇ ਕੋਈ ਲਿਆ ਜਾਂਦਾ, ਉਹ ਮੌਕਾ ਗਵਾ ਲਿਆ। ਉੱਥੇ ਗੰਭੀਰਤਾ ਜਿਸ ਪੱਧਰ ਦੀ ਦਿਖਾਈ ਜਾਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਦੇ ਆਉਣ ਤੇ ਨਹੀਂ ਦਿਖਾਈ ਗਈ। ਇਹ ਸਰਕਾਰ ਨੂੰ ਅੱਜ ਨਹੀਂ ਤਾਂ ਕੱਲ੍ਹ ਨੂੰ ਮੰਨਣਾ ਪਏਗਾ।
ਉਹਦੀ ਸਜ਼ਾ ਹੁਣ ਮਿਲ ਰਹੀ ਹੈ ਪੰਜਾਬ ਦੇ ਲੋਕਾਂ ਨੂੰ। ਤੇ ਮੈਂ ਤਾਂ ਜਿਹੜੇ ਬੀਜੇਪੀ ਦੇ ਵੀ ਜਿੰਨੇ ਮੰਤਰੀ ਸਾਹਿਬਾਨ ਆਏ ਆ, ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਹੱਕ 'ਚ ਹਾਜ਼ਰ ਨਾ ਰਹੋ। ਰਾਜਨੀਤੀ ਦੇ ਬੜੇ ਸਮੇਂ ਆਉਣਗੇ, ਉਹ 12,000 ਕਰੋੜ ਕੇਂਦਰ ਨੂੰ ਕਹੋ ਕਿ ਇੱਕ ਵਾਰੀ ਜਾਰੀ ਕਰ ਦੇਵੇ, ਫਿਰ ਬਾਅਦ ਦੇ ਵਿੱਚ ਇਨਕੁਆਇਰੀਆਂ ਹੋ ਕੇ ਇਹਨੂੰ ਜਿਵੇਂ ਕੱਢਣਾ ਉਹ ਕੱਢ ਲੈਣਾ। ਸਰਕਾਰ ਕੋਲ ਤਰੀਕੇ ਹੁੰਦੇ।
ਪਰ ਹੁਣ ਲਗਾਤਾਰ ਕੇਂਦਰੀ ਮੰਤਰੀ ਜਿਹੜੇ ਲਗਾਤਾਰ ਗਰਾਊਂਡ ਦੇ ਉੱਤੇ ਜਾ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਜਾ ਵੀ ਰਹੇ ਨੇ ਤੇ ਦੋਸ਼ ਵੀ ਸਰਕਾਰਾਂ ਦੇ ਉੱਤੇ ਲਾ ਰਹੇ ਨੇ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਦੀ ਜਿਹੜੀ ਹੈ ਉਹ ਗੱਲ ਬਾਰ-ਬਾਰ ਜਿਹੜੀ ਹੈ ਇਹ ਹੜ੍ਹਾਂ ਦੇ ਕਾਰਨਾਂ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ, ਉੱਥੇ ਜਿਹੜੇ ਕੇਂਦਰੀ ਮੰਤਰੀ ਹੈ ਉਹ ਇੱਥੋਂ ਤੱਕ ਵੀ ਕਹਿ ਰਹੇ ਨੇ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਉਹ ਗੰਭੀਰ ਹੀ ਨਹੀਂ ਹੈਗੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਦੂਜੇ ਸੂਬਿਆਂ ਦੇ ਵਿੱਚ ਡੋਸੇ ਖਾਣ ਦੇ ਵਿੱਚ ਵਿਅਸਤ ਨੇ।
ਦੇਖੋ, ਨਜਾਇਜ਼ ਮਾਈਨਿੰਗ ਇਸ ਰਾਜ ਦੇ ਵਿੱਚ ਵੀ ਹੁੰਦੀ ਰਹੀ ਹੈ, ਕਾਂਗਰਸ ਦੇ ਰਾਜ 'ਚ ਵੀ ਹੁੰਦੀ ਰਹੀ ਹੈ, ਹੁਣ aam aadmi party ਦੇ ਰਾਜ ਦੇ ਵਿੱਚ ਬੜੀ ਧੜੱਲੇ ਨਾਲ ਹੁੰਦੀ। ਆ ਰੋਪੜ ਦੀਆਂ ਤੁਹਾਡੀਆਂ ਉਦਾਹਰਨਾਂ ਨੇ, ਮੰਤਰੀਆਂ ਦੇ ਨੱਕ ਦੇ ਥੱਲੇ ਖੁੱਲ੍ਹ ਕੇ ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ। ਪਰ ਮੈਂ ਕੇਂਦਰ ਸਰਕਾਰ ਨੂੰ ਪੁੱਛਦਾ ਵੀ ਪਾਕਿਸਤਾਨ ਦੇ ਵਿੱਚ ਕਿਹੜੇ ਜਿਹੜਾ ਅੱਤਵਾਦੀ ਦਾ ਬੰਕਰ ਕਿੱਥੇ ਆ, ਕਿਹੜੇ ਕਮਰੇ 'ਚ ਸੌਂਦਾ, ਉਹ ਤਾਂ ਤੁਹਾਨੂੰ ਪਤਾ, ਔਰ ਤੁਸੀਂ ਦਿਖਾਇਆ ਵੀ ਸਾਨੂੰ ਪਤਾ ਤੇ ਉੱਥੇ ਟਾਰਗੇਟ ਵੀ ਕੀਤਾ, ਤੇ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਦਰਿਆਵਾਂ ਤੇ ਖੁੱਲ੍ਹੇ ਥਾਂ ਮਾਈਨਿੰਗ ਕਿੱਥੇ ਕਿੱਥੇ ਹੁੰਦੀ ਸੀ ਪਹਿਲਾਂ, ਤੇ ਕਿਉਂ ਨਹੀਂ ਤੁਸੀਂ ਐਕਸ਼ਨ ਲਿਆ? ਤੁਹਾਡੀ ਵੀ ਤਾਂ ਡਿਊਟੀ ਬਣਦੀ ਹੈ ਨਾ। ਸਾਰੀਆਂ ਜਿਹੜੀਆਂ ਐਨਵਾਇਰਮੈਂਟ ਦੀਆਂ ਕਲੀਅਰੈਂਸ ਨੇ ਉਹ ਤਾਂ ਐਨਵਾਇਰਮੈਂਟ ਮਿਨਿਸਟਰੀ ਤੋਂ, ਗਵਰਨਮੈਂਟ ਆਫ ਇੰਡੀਆ ਤੋਂ ਆਉਂਦੀਆਂ ਨੇ, ਤੇ ਜਦੋਂ ਇਸ ਪੱਧਰ ਤੇ ਮਾਈਨਿੰਗ ਹੁੰਦੀ ਹੈ ਤਾਂ environment ministry government of India the notice ਕਿਉਂ ਨਹੀਂ ਲੈਂਦੀ ਜੀ? ਜਦੋਂ ਇੱਥੋਂ ਤੱਕ ਹੈ ਕਿ ਆਰਮੀ ਦੀਆਂ ਰਿਪੋਰਟਾਂ ਨੇ ਪਠਾਨਕੋਟ ਵਾਲੀ ਸਾਈਡ ਤੇ ਕਿ ਇਹ ਜਿਹੜਾ ਹੈਗਾ ਖਤਰਾ ਬਣ ਗਿਆ ਦੇਸ਼ ਦੀ ਸੁਰੱਖਿਆ ਵਾਸਤੇ। ਇਹ ਹਾਈ ਕੋਰਟ ਦੇ ਵਿੱਚ ਵੀ ਆਰਮੀ ਦੇ ਅਫਸਰ ਅਪੀਅਰ ਹੁੰਦੇ ਰਹੇ, ਉੱਥੇ ਜਾ ਕੇ ਉਹਨਾਂ ਨੇ ਇਹ ਤੱਥ ਪੇਸ਼ ਕੀਤੇ। ਤੇ ਆਰਮੀ ਕਿਹਦੇ ਅੰਡਰ ਹੈ? ਸੈਂਟਰ ਦੇ ਅੰਡਰ। ਜੇ ਆਰਮੀ ਨੇ ਰਿਪੋਰਟਾਂ ਦਿੱਤੀਆਂ ਸੀ ਹਾਈ ਕੋਰਟਾਂ 'ਚ ਜਾ ਕੇ ਤੇ ਕੇਂਦਰ ਕੋਲ ਨਹੀਂ ਹੈਗੀ, ਤੇ ਤੁਸੀਂ ਐਕਸ਼ਨ ਕਿਉਂ ਨਹੀਂ ਲਿਆ? ਇਹ ਨਾ ਮਾਈਨਿੰਗ ਦੇ ਮਾਮਲੇ 'ਚ ਅੱਖਾਂ ਤਾਂ ਸਾਰੇ ਬੰਦ ਕਰਕੇ ਬੈਠੇ ਆ, ਤੇ ਹੁਣ ਹੜ੍ਹਾਂ ਤੇ ਆ ਕੇ ਤੁਸੀਂ ਮਾਈਨਿੰਗ ਚੇਤੇ ਆ ਗਈ, ਤੇ ਪਤਾ ਸੀਗਾ ਵੀ ਇਹਨਾਂ ਕਰਕੇ ਜੋ ਕੁਛ ਜਿਸ ਪੱਧਰ ਦੇ ਉੱਤੇ ਮਾਈਨਿੰਗ ਜਿਸ ਲੈਵਲ ਤੱਕ ਹੋ ਰਹੀ ਹੈ, ਇਹਦੇ ਨਾਲ ਦਰਿਆਵਾਂ ਦੇ ਵਹਿਣ ਬਦਲ ਸਕਦੇ। ਤੇ ਹੁਣ ਕਈ ਥਾਵਾਂ ਤੇ ਬਦਲੇ
ਤੁਹਾਡੇ ਕਹਿਣ ਦਾ ਮਤਲਬ ਦੋਨੇ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਨੇ।
ਨਹੀਂ। 100% ਜੀ, ਕੇਂਦਰ ਸਰਕਾਰ ਕਿਵੇਂ ਜ਼ਿੰਮੇਵਾਰੀ ਤੋਂ ਭੱਜ ਸਕਦੀ? ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ, ਤੁਹਾਨੂੰ ਪਾਕਿਸਤਾਨ ਤੇ ਇੱਕ ਇੱਕ ਘਰ ਦਾ ਪਤਾ ਵੀ ਕਿੱਥੇ ਕੌਣ ਰਹਿੰਦਾ, ਤੇ ਆ ਜਿਹੜਾ ਖੁੱਲ੍ਹੇ ਅਸਮਾਨ ਦੇ ਥੱਲੇ ਇੱਥੇ ਜਿਹੜੀ ਕਾਨਵੇ ਚੱਲਦੇ ਆ ਰਾਤ ਨੂੰ 200-200 ਗੱਡੀ ਦਾ, ਉਹ ਤੁਹਾਨੂੰ ਨਹੀਂ ਪਤਾ ਵੀ ਇਹ ਕਿੱਥੇ ਚੱਲਦੇ।
ਹੜ੍ਹ ਆ ਜਾਂਦੇ ਆ ਉਦੋਂ ਇੱਕ ਬੜਾ ਵੱਡਾ ਜਿਹੜਾ ਮੁੱਦਾ ਉੱਭਰ ਕੇ ਸਾਹਮਣੇ ਆ ਜਾਂਦਾ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ। ਬੜੇ ਲੰਮੇ ਅਰਸੇ ਤੋਂ ਮਤਲਬ ਕਿ ਚੈਨਲਾਈਜ਼ ਕਰਨ ਦੇ ਜਿਹੜੇ ਦਾਅਵੇ ਜਿਹੜੇ ਨੇ ਕੀਤੇ ਜਾਂਦੇ ਰਹੇ ਨੇ, ਭਾਵੇਂ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇੱਥੋਂ ਲੋਕ ਸਭਾ ਮੈਂਬਰ ਸਨ, ਤਾਂ ਉਹਨਾਂ ਦੇ ਮੂੰਹੋਂ ਵੀ ਕਈ ਵਾਰ ਸੁਣਿਆ ਵੀ ਇਹਦੇ ਉੱਤੇ ਜਿਹੜੀ ਯੋਜਨਾ ਜਿਹੜੀ ਉਹ ਬਣ ਰਹੀ ਹੈ, ਯੋਜਨਾ ਦੇ ਉੱਤੇ ਕੰਮ ਹੋ ਰਿਹਾ, ਕੇਂਦਰ ਸਰਕਾਰ ਦੇ ਕੋਲ ਪ੍ਰਪੋਜ਼ਲ ਗਈ ਹੋਈ ਹੈ। ਕੀ ਲੱਗਦਾ ਵੀ ਉਹ ਯੋਜਨਾਵਾਂ, ਉਹ ਪ੍ਰਪੋਜ਼ਲਾਂ ਸਾਰੀਆਂ ਨੇ, ਉਹ ਇਸੇ ਸਮੇਂ ਦੇ ਉੱਤੇ ਯਾਦ ਆਉਂਦੀਆਂ ਨੇ ਜਦੋਂ ਹੜ੍ਹ ਆ ਜਾਂਦੇ ਨੇ? ਤਾਂ ਉਸ ਤੋਂ ਇਲਾਵਾ ਕਿੰਨੀ ਕੁ ਵੱਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦੀ, ਲੋਕਾਂ ਨੂੰ ਜਿਹੜਾ ਹੜ੍ਹਾਂ ਦੇ ਨੁਕਸਾਨ ਤੋਂ ਪੱਕੇ ਤੌਰ ਦੇ ਉੱਤੇ ਜਿਹੜਾ ਹੱਲ ਦੇਣ ਦੀ?
ਦੇਖੋ, ਇਹ ਪ੍ਰਪੋਜ਼ਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬੜੀ ਜਿਹੜੀ ਹੈ ਤਨਦੇਹੀ ਦੇ ਨਾਲ ਪਰਸਿਊ ਅਸੀਂ ਕਰਦੇ ਸੀ। ਥੋੜ੍ਹੀ ਬਹੁਤੀ ਉੱਪਰਲੇ ਖੇਤਰਾਂ 'ਚ ਹੋਈ, ਉਹ ਵੀ ਗਲਤ ਹੋ ਗਈ, ਕਿਉਂਕਿ ਚੈਨਲਾਈਜੇਸ਼ਨ ਦਾ ਇੱਕ ਅਸੂਲ ਹੈ, ਜਦੋਂ ਕਰਨੀ ਹੋਵੇ ਹੇਠੋਂ ਸ਼ੁਰੂ ਕਰੀਦੀ। ਰਾਦਰ ਕੰਮ ਉਹਨਾਂ ਨੇ ਕੁਛ ਕੀਤਾ ਤਾਂ ਉੱਤੇ ਹਿਮਾਚਲ ਦੇ ਵਿੱਚ ਜਾ ਕੇ ਕੀਤਾ, ਉਹਦਾ ਉਲਟਾ ਸਗੋਂ ਸਾਨੂੰ ਨੁਕਸਾਨ ਵੱਧ ਆ ਗਿਆ ਕਿ ਉੱਤੋਂ ਪਾਣੀ ਤੇਜ਼ੀ ਨਾਲ ਆਉਣ ਲੱਗ ਗਿਆ, ਸਾਡੇ ਮਾਰ ਹੋਰ ਵੱਧ ਪੈਣ ਲੱਗ ਗਈ। ਇਹ ਵੱਡਾ ਪ੍ਰੋਜੈਕਟ ਹੈ, ਸਹੀ ਮਾਇਨੇ 'ਚ ਇਸ ਵਾਸਤੇ ਫੰਡਿੰਗ ਦੀ ਬਹੁਤ ਵੱਡੀ ਲੋੜ ਔਰ ਇਹ ਇਸ ਵੇਲੇ ਸਮੇਂ ਦੀ ਸਭ ਤੋਂ ਵੱਡੀ ਲੋੜ। ਇਸ ਕਰਕੇ ਜੇ ਸੈਂਟਰ ਸਾਥ ਦੇਵੇ ਤਾਂ ਇਹ ਕੰਮ ਸੌਖਾ ਹੈ, ਸੈਂਟਰ ਨੂੰ ਦੇਣਾ ਚਾਹੀਦਾ, ਕਿਉਂਕਿ ਜੇ ਤੁਸੀਂ ਪੰਜਾਬ ਇੰਨੀ ਪ੍ਰੋਡਕਸ਼ਨ ਕਰਦਾ, ਜੇ ਪੰਜਾਬ ਦੇਸ਼ ਦੀ ਸੁਰੱਖਿਆ ਦੇ ਵਿੱਚ ਐਡਾ ਵੱਡਾ ਰੋਲ ਪਲੇ ਕਰਦਾ, ਤੇ ਜੇ ਪੰਜਾਬ ਪਾਣੀ ਜਿਹੜਾ ਸਾਡਾ ਸਾਰਾ ਰਾਜਸਥਾਨ ਨੂੰ ਜਾ ਰਿਹਾ ਇਲੀਗਲੀ ਤੇ ਹਰਿਆਣੇ ਨੂੰ ਜਾ ਰਿਹਾ, ਤੇ ਜਿਹੜੀ ਹੜ੍ਹਾਂ ਦੀ ਮਾਰ ਹੈ ਉਹ ਇਕੱਲਾ ਪੰਜਾਬ ਝੱਲੇ, ਇਹ ਤਾਂ ਕਿਸੇ ਵੀ ਤਰੀਕੇ ਵਾਜਬ ਨਹੀਂ। ਇਸ ਕਰਕੇ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਵੱਡਾ ਪ੍ਰੋਜੈਕਟ ਜਿਹੜਾ ਉਲੀਕੇ ਕਿ ਘੱਟੋ ਘੱਟ ਆ ਜਿਹੜੀ ਹਰ 2-4 ਸਾਲ ਬਾਅਦ ਪੰਜਾਬ ਨੂੰ ਹੜ੍ਹਾਂ ਦੀ ਮਾਰ ਪੈਂਦੀ ਹੈ, ਇਹ ਮਾਰ ਨਾ ਪਵੇ। ਪਰ ਸਾਡਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਹੁਣ ਆਉਣ ਵਾਲੇ ਸਮੇਂ ਵਾਸਤੇ ਇਹ ਟੌਪ ਏਜੰਡਾ ਹੋ ਗਿਆ ਕਿ ਜਿਵੇਂ ਅਸੀਂ ਅੱਗੇ ਵੱਡੇ ਕੰਮ ਕੀਤੇ ਆ ਨਾ, ਵੀ ਜਿਵੇਂ ਪਾਵਰ ਜਨਰੇਸ਼ਨ ਦਾ ਸੀ, ਕਹਿੰਦੇ ਸੀ ਕਰ ਨਹੀਂ ਕੋਈ ਸਕਦਾ ਤੇ ਪਾਵਰ ਸਰਪਲਸ ਕਰ ਦਿੱਤਾ, ਹੁਣ ਤੱਕ ਪਾਵਰ ਸਰਪਲਸ। ਜੇ ਹਾਈਵੇ ਦਾ ਕੰਮ ਸ਼ੁਰੂ ਕੀਤਾ ਸੀ ਤੇ ਕੋਈ ਸੋਚਦਾ ਨਹੀਂ ਸੀ ਵੀ ਇਸ ਲੈਵਲ ਦੇ ਹਾਈਵੇ ਬਣਨਗੇ। ਜੇ ਏਅਰਪੋਰਟਾਂ ਦਾ ਸ਼ੁਰੂ ਕੀਤਾ ਸੀ ਤੇ ਏਅਰਪੋਰਟ ਬਣ ਗਏ, ਮੈਰੀਟੋਰੀਅਸ ਸਕੂਲ ਬਣ ਗਏ। ਤੇ ਹੁਣ ਐਤਕੀ ਸਭ ਤੋਂ ਵੱਡੀ ਪ੍ਰਾਇਓਰਟੀ ਜਿਹੜੀ ਹੁਣ ਸਾਡੀ ਹੋਊਗੀ ਉਹੀ ਹੈ ਕਿ ਇਹਨਾਂ ਦੇ ਕੰਕਰੀਟ ਦੇ ਬੰਨ੍ਹ ਬਣਾ ਕੇ ਜਾਂ ਚੈਨਲਾਈਜੇਸ਼ਨ ਰਿਵਰਸ ਦੀ ਕਰਕੇ ਉਹ ਕਿਵੇਂ ਕਰਨੀ ਹੈ, ਉਹ ਅਸੀਂ ਤਗੜੀ ਪਲਾਨ ਜਿਹੜੀ ਹੈ ਐਤਕੀ ਮੈਨੀਫੈਸਟੋ ਦੇ ਵਿੱਚ ਦਿਆਂਗੇ ਔਰ ਉਹਨੂੰ ਲਾਗੂ ਵੀ ਕਰਕੇ ਦਿਖਾਵਾਂਗੇ, ਕਿਉਂਕਿ ਇਹ ਹੁਣ ਨੈਸੈਸਿਟੀ ਬਣ ਗਈ ਸਾਡੀ, ਕਿਉਂਕਿ ਕਿਸਾਨ ਤਾਂ ਉੱਠ ਹੀ ਨਹੀਂ ਪਾ ਰਹੇ, ਖਾਸ ਕਰਕੇ ਜਿਹੜੇ ਦਰਿਆਵਾਂ ਦੇ ਕੰਢੇ ਤੇ ਨੇ। ਕਿਸੇ ਪਾਸੇ ਕਦੀ ਸਤਲੁਜ ਮਾਰ ਕਰ ਜਾਂਦਾ ਹੈ, ਕਿਸੇ ਪਾਸੇ ਰਾਵੀ ਮਾਰ ਕਰ ਜਾਂਦਾ, ਕਿਸੇ ਪਾਸੇ ਬਿਆਸ ਮਾਰ ਕਰ ਜਾਂਦਾ। ਇਸ ਕਰਕੇ ਇਹ ਆਲਮੋਸਟ ਹਰ ਪੰਜਾਬ ਦਾ ਹਿੱਸਾ ਕਿਸੇ ਨਾ ਕਿਸੇ ਦਰਿਆ ਦੀ ਰੀਚ ਦੇ ਵਿੱਚ ਆ ਜਾਂਦਾ। ਉਹਦੇ ਨਾਲ ਸਾਡੀ ਜਿਹੜੀ ਕਿਸਾਨੀ ਹੈ ਮਾੜੀ ਮੋਟੀ ਉੱਠਦੀ ਹੈ ਤੇ ਫਿਰ ਕਰਜ਼ੇ ਥੱਲੇ ਆ ਜਾਂਦੀ। ਇਸ ਕਰਕੇ ਪੰਜਾਬ ਨੂੰ ਜੇ ਇਕਨੋਮਿਕਲੀ ਅੱਗੇ ਲੈ ਕੇ ਆਉਣਾ, ਇਹ ਜਿਹੜੀ ਵਾਰ-ਵਾਰ ਪੀਰੀਓਡਿਕਲੀ ਮਾਰ ਪੈਂਦੀ ਹੈ ਨਾ, ਇਹ ਜਿਹੜੀ ਹੜ੍ਹਾਂ ਦੀ, ਇਹਦਾ ਇੱਕ ਪਰਮਾਨੈਂਟ ਸੋਲੂਸ਼ਨ ਸਾਨੂੰ ਲੱਭਣਾ ਪਏਗਾ ਕਿ ਜਿੰਨਾ ਇਲਾਕਿਆਂ 'ਚ ਮਾਰ ਪੈਂਦੀ ਹੈ ਉੱਥੇ ਕੰਕਰੀਟ ਦੇ ਬੰਦ ਜਿਹੜੇ ਬਣਾਏ ਹਨ। ਆਹ ਪੁਰਾਣਾ ਵੀ ਜਿਹੜਾ ਤੁਸੀਂ ਬੰਦ ਬਣਾਇਆ, ਇਹਦੇ ਨਾਲ ਕਾਫੀ ਰਿਲੀਫ ਮਿਲਿਆ। ਇਹ ਸਾਰਾ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ। ਪਹਿਲਾਂ ਇਹ ਵੀ ਨਹੀਂ ਸੀ ਹੁੰਦੀਆਂ ਤੇ ਉਦੋਂ ਤਾਂ ਆਮ ਹੀ ਕੁਦਰਤੀ ਹੁੰਦਾ ਸੀ ਵੀ ਬਚ ਗਈ ਤਾਂ ਬਚ ਗਈ, ਨਹੀਂ ਤਾਂ ਦਰਿਆਵਾਂ ਦੇ ਕੰਢੇ ਵਾਲਿਆਂ ਦਾ ਫਸਲ ਦਾ ਪਤਾ ਹੀ ਨਹੀਂ ਸੀ ਹੁੰਦਾ। ਪਰ ਇਹ ਤੁਸੀਂ ਬੰਦ ਬਣਨ ਦੇ ਨਾਲ ਕਾਫੀ ਏਰੀਆ ਜਿਹੜਾ ਤੁਸੀਂ ਬੰਦ ਤੋਂ ਬਾਹਰ ਸੀ ਉਹ ਫਸਲਾਂ ਬਚਣ ਲੱਗ ਗਈਆਂ ਸੀ। ਪਰ ਹੁਣ ਬੰਦ ਬਹੁਤ ਕਮਜ਼ੋਰ ਹੋ ਗਏ, 9 ਸਾਲ ਤੱਕ ਕਿਸੇ ਨੇ ਪੈਸਾ ਨਹੀਂ ਲਾਇਆ।
ਜੇ ਪੈਸਾ ਨਹੀਂ ਲਾਓਗੇ, ਮਿੱਟੀ ਦੇ ਬੰਨ੍ਹ ਨੇ, ਉਹ ਸਮੇਂ ਨਾਲ ਬਾਰਿਸ਼ਾਂ ਨਾਲ ਵੀ ਖੁਰਦੇ ਨੇ, ਮਾਲ ਡੰਗਰ ਲੰਘਦਾ ਤਾਂ ਵੀ ਖੁਰਦੇ ਨੇ। ਆ ਮਾਈਨਿੰਗ ਕਰਕੇ ਵੀ ਬੜੀ ਸਮੱਸਿਆ ਉਹਨੂੰ ਬੰਨਾਂ ਨੂੰ ਮੇਨਟੇਨ ਕਰਨ ਕਰਕੇ ਆਉਂਦੀ ਹੈ। ਪਰ ਉਹ ਜੇ ਰੈਗੂਲਰਲੀ ਪੈਸਾ ਹੀ ਨਾ ਲਾਉਣਗੀਆਂ ਸਰਕਾਰਾਂ, ਕੋਈ ਜਾ ਕੇ ਬੰਨ੍ਹ ਤੇ ਦੇਖੇਗਾ ਨਹੀਂ ਕਿ ਬੰਨ੍ਹ ਹੈ ਵੀ ਕਿ ਨਹੀਂ ਹੈ। ਤੇ ਕੁਦਰਤੀ ਗੱਲ ਹੈ, ਮਿੱਟੀ ਦਾ ਬੰਨ੍ਹ ਹੈ, ਕਿੰਨੀ ਕੁ ਦੇਰ ਬਿਨਾਂ ਮੇਨਟੇਨੈਂਸ ਤੋਂ ਰਹਿ ਸਕਦਾ?
ਅਖੀਰਲਾ ਸਵਾਲ ਮੇਰਾ ਤੁਹਾਡੀ ਪਾਰਟੀ ਦੇ ਉੱਤੇ ਹੈਗਾ, ਅਕਾਲੀ ਦਲ ਦੇ ਉੱਤੇ। ਇਸ ਨੁਕਸਾਨੇ ਦੇ ਦੌਰਾਨ ਜਦੋਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਜਿਹੜੀ ਲੋਕਾਂ ਦੀ ਮਦਦ ਕੀਤੀ ਜਾਂ ਲੋਕਾਂ ਨੇ ਆਪ ਮੁਹਾਰੇ ਹੋ ਕੇ ਆਪਣਾ ਜਿਹੜਾ ਬਚਾਓ ਕੀਤਾ, ਭਾਵੇਂ ਕਿ ਸਰਕਾਰਾਂ ਤੇ ਪ੍ਰਸ਼ਾਸਨ ਦਾਅਵੇ ਤਾਂ ਜ਼ਰੂਰ ਵੱਡੇ ਵੱਡੇ ਕਰਦੇ ਰਹੇ, ਪਰ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਗਰਾਊਂਡ ਦੇ ਉੱਤੇ ਜਾ ਕੇ ਦੇਖਿਆ ਵੀ ਲੋਕਾਂ ਨੇ ਆਪ ਮੁਹਾਰੇ ਜਿਹੜੀ ਹੋ ਕੇ ਆਪਣੇ ਆਪ ਨੂੰ ਜਿਹੜਾ ਇਸ ਨੁਕਸਾਨ ਦੇ ਵਿੱਚੋਂ ਬਚਾਉਣ ਦੀ ਵੱਡੀ ਕੋਸ਼ਿਸ਼ ਕੀਤੀ ਹੈ ਜਾਂ ਵੱਖ-ਵੱਖ ਸੰਸਥਾਵਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਹੋਰ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਵੀ ਕਈ ਥਾਵਾਂ ਦੇ ਉੱਤੇ ਜਾ ਕੇ ਭਾਵੇਂ ਕਿ ਆਰਥਿਕ ਤੌਰ ਦੇ ਉੱਤੇ ਉਹਨਾਂ ਜਿਹੜੇ ਲੋਕ ਜਿਹੜੇ ਜਦੋਜਹਿਦ 'ਚ ਲੱਗੇ ਹੋਏ ਸਨ ਉਹਨਾਂ ਦੀ ਮਦਦ ਕੀਤੀ ਹੈ ਜਾਂ ਡੀਜ਼ਲ ਦੇ ਤੌਰ ਦੇ ਉੱਤੇ ਮਦਦ ਕੀਤੀ ਹੈ, ਪਰ ਕੀ ਲੱਗਦਾ ਵੀ ਸਵਾਲ ਜਿਹੜੇ ਨੇ ਉਹ ਇਸ ਮਦਦ ਦੇ ਉੱਤੇ ਵੀ ਜਿਹੜੇ ਆ ਉਹ ਖੜੇ ਹੋਣ ਲੱਗੇ?
ਦੇਖੋ, ਇਹੀ ਮੈਂ ਕਹਿ ਰਿਹਾ ਨਾ, ਇਹੀ ਗੰਦੀ ਰਾਜਨੀਤੀ ਹੈ। ਇਹੀ ਜਿਹੜਾ ਟਾਰਗੇਟ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਹੀ ਮੈਂ ਕਹਿ ਰਿਹਾ ਮੰਦਭਾਗੀ ਗੱਲਾਂ ਨੇ। ਔਰ ਇਹ ਉਹ ਲੋਕੀ ਕਰਦੇ ਆ ਜਿਹੜੇ ਪੰਜਾਬ ਨੂੰ ਖੁਸ਼ਹਾਲ ਹੋਇਆ ਨਹੀਂ ਦੇਖਣਾ ਚਾਹੁੰਦੇ। ਉਹਨਾਂ ਦੇ ਮਨ ਦੇ ਵਿੱਚ ਇੱਕ ਈਰਖਾ ਹੈ ਪੰਜਾਬ ਪ੍ਰਤੀ, ਇੱਕ ਈਰਖਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਪ੍ਰਤੀ, ਈਰਖਾ ਹੈ ਐਸਜੀਪੀਸੀ ਦੇ ਕੰਮ ਪ੍ਰਤੀ। ਨਹੀਂ ਤਾਂ ਚੰਗਾ ਕੰਮ ਕੋਈ ਕਰੇ, ਪਹਿਲੀ ਗੱਲ ਹੈ ਘੱਟੋ ਘੱਟ ਸਰਕਾਰ ਤਾਂ ਐਕਨੋਲਜ ਕਰਦੀ ਹੈ। ਕੋਈ ਛੋਟੀ ਮਦਦ ਕਰ ਰਿਹਾ, ਕੋਈ ਵੱਡੀ ਕਰ ਰਿਹਾ। ਮੁੱਖ ਮੰਤਰੀ ਸਾਹਿਬ ਦਾ ਤਾਂ ਫਰਜ਼ ਬਣਦਾ ਵੀ ਰੋਜ਼ ਸਵੇਰੇ ਉੱਠ ਕੇ ਸਾਰਿਆਂ ਦਾ ਧੰਨਵਾਦ ਕਰਿਆ ਕਰਨ, ਪਰ ਉਹ ਆਪ ਇੱਦਾਂ ਦੀਆਂ ਗੱਲਾਂ ਕਰਦੇ ਆ ਜਿਹੜੀਆਂ ਡਿਸਕਰੇਜ ਕਰਦੀਆਂ ਨੇ। ਮੈਂ ਸਮਝਦਾ ਜਿੰਨੀਆਂ ਵੀ ਜਿਹੜੀਆਂ ਸਵੈ ਸੇਵੀ ਜਥੇਬੰਦੀਆਂ ਕੰਮ ਕਰਦੀਆਂ ਸਮਾਜਿਕ ਖੇਤਰ 'ਚ, ਚਾਹੇ ਧਾਰਮਿਕ ਖੇਤਰ 'ਚ, ਉਹ ਡਿਸਕਰੇਜਿੰਗ ਗੱਲਾਂ ਕਰਦੇ, ਉਹ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਸੂਬੇ ਦਾ ਹੈੱਡ ਹੁੰਦਾ ਬੜਾ ਵਿਸ਼ਾਲ ਹਿਰਦਾ ਹੁੰਦਾ, ਸਾਰਿਆਂ ਨੂੰ ਸਗੋਂ ਆਪ ਬੇਨਤੀ ਕਰਨੀ ਚਾਹੀਦੀ ਹੈ। ਉਹਨਾਂ ਨੂੰ ਤਾਂ ਹਰ ਇੱਕ ਨੂੰ ਵਾਜਾਂ ਮਾਰਨੀ ਚਾਹੀਦੀ ਹੈ ਵੀ ਜਿਹੜਾ ਹਾਲੇ ਨਹੀਂ ਤੁਰਿਆ ਭਈ ਤੁਸੀਂ ਵੀ ਨਾਲ ਲੱਗੋ, ਤੁਸੀਂ ਬੜਾ ਵੱਡਾ ਹਿੱਸਾ ਪਲੇ ਕਰ ਸਕਦੇ ਹੋ। ਪਰ ਉਹਨਾਂ ਨੂੰ ਤਾਂ ਐਂ ਲੱਗਦਾ ਵੀ ਜਿਵੇਂ ਕੋਈ ਚੰਗਾ ਕੰਮ ਹੋ ਰਿਹਾ ਤੇ ਸਾਡੇ ਖਿਲਾਫ ਜਾ ਰਿਹਾ। ਇਹ ਜਿਹੜੀ ਈਰਖਾ ਦੀ ਭਾਵਨਾ ਹੈ, ਕਿਉਂ ਹੈ, ਇਹ ਮੈਨੂੰ ਸਮਝ ਨਹੀਂ ਆਉਂਦੀ, ਇਹ ਨਹੀਂ ਹੋਣੀ ਚਾਹੀਦੀ।
ਬਿਲਕੁਲ, ਇਹ ਸਨ DrDaljitSinghCheema, ਜਿਨ੍ਹਾਂ ਨੇ ਕਿਹਾ ਵੀ ਜੇਕਰ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ ਤਾਂ ਸਭ ਤੋਂ ਵੱਡਾ ਏਜੰਡਾ ਹੁਣ ਜਿਹੜਾ ਅਕਾਲੀ ਦਲ ਦਾ ਉਹ ਰਹੇਗਾ ਵੀ ਇਹਨਾਂ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਦਾ ਜਿਹੜਾ ਪੱਕਾ ਹੱਲ ਦਿੱਤਾ ਜਾਵੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.